ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਦੁਆਰਾ, ਆਪ ਜੀ ਦੇ ਸੰਯੋਗ ਨਾਲ, ਆਪ ਜੀ ਦੀਆਂ ਰਹਿਮਤਾਂ ਦੁਆਰਾ ਦਾਸ ਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਕੁਛ ਪਿਆਰ ਦੀਆਂ ਪੰਕਤੀਆਂ ਲਿਖੀਆਂ ਹੈ ਗੀਤ ਰੂਪ ਵਿੱਚ। ਆਪ ਸੰਗਤਾਂ ਨੂੰ ਚੰਗੀਆਂ ਲੱਗਣ, ਇਹਨਾਂ ਦੇ ਵਿੱਚ ਕੋਈ ਸਤਿਕਾਰ ਹੋਵੇ, ਗੁਰੂ ਪਾਤਸ਼ਾਹ ਜੀ ਦੇ ਲਈ ਸਤਿਕਾਰ ਹੋਵੇ, ਤੇ ਦਾਸ ਦਾ YouTube ਦੇ ਉੱਪਰ Bhai baljit singh ji moge wale ਦੇ ਨਾਂ 'ਤੇ ਜੋ ਚੈਨਲ ਬਣਿਆ ਹੈ, ਉਸ ਨੂੰ ਸਬਸਕ੍ਰਾਈਬ ਕਰਨਾ ਔਰ ਆਪ ਜੀ ਇਸ ਵੀਡੀਓ ਨੂੰ ਗਾਂਹ ਦੀ ਗਾਂਹ ਸ਼ੇਅਰ ਕਰਨਾ, ਸਤਿਕਾਰ ਬਖਸ਼ਣਾ। ਆਪ ਜੀ ਦੇ ਸੇਵਾਦਾਰ Bhai baljit singh ji ਵੈਰਾਗੀ ਮੋਗੇ ਵਾਲੇ ਤੋਂ ਆਪ ਜੀ ਦੇ ਅੱਗੇ ਜੋ ਲਾਈਨਾਂ ਲਿਖੀਆਂ ਹੈ, ਉਹ ਦਾਸ ਪੇਸ਼ ਕਰਨ ਜਾ ਰਿਹਾ ਹੈ। ਸਾਰੇ ਜਣੇ ਜਿਤਨੀਆਂ ਵੀ ਸੰਗਤਾਂ ਇਸ ਨੂੰ ਵੀਡੀਓ ਨੂੰ ਦੇਖਦੇ ਆ, ਔਰ ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਆਖੋ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇਰਾ ਸਭ ਸਦਕਾ। ਮੈਂ ਮੇਰੀ ਨੂੰ ਛੱਡ ਕੇ ਚਰਨੀ ਲੱਗ ਜਾ ਮਾਲਕ ਦੀ, ਮਾਰ ਚੌਂਕੜਾ ਜਪ ਲੈ ਆਦਤ ਛੱਡ ਦੇ ਆਲਸ ਦੀ। ਠੱਗੀ ਪਾਪ ਜੋ ਕਰਦਾ ਤੈਨੂੰ ਲੈ ਕੇ ਬਹਿ ਜੂਗਾ, ਜਪ ਲੈ ਗੁਰਾਂ ਦਾ ਨਾਮ ਤੈਨੂੰ ਦਰਗਾਹ ਲੈ ਜੂਗਾ। ਤੂੰ ਜਪੀ ਗੁਰਾਂ ਦਾ ਨਾਮ ਤੈਨੂੰ ਦਰਗਾਹ ਲੈ ਜੂਗਾ। ਮਨ ਚਿੱਤ ਕਰਕੇ ਪੜ੍ਹਿਆ ਕਰ ਤੂੰ ਮਿੱਠੀ ਬਾਣੀ ਨੂੰ, ਨਾਮ ਸਿਮਰ ਕੇ ਸਫਲ ਬਣਾ ਲੈ ਜਿੰਦ ਨਿਮਾਣੀ ਨੂੰ। ਮੇਰੀ ਤੇਰੀ ਛੱਡ ਦੇ ਸਭ ਕੁਛ ਇੱਥੇ ਰਹਿ ਜੂਗਾ, ਜਪ ਲੈ ਗੁਰਾਂ ਦਾ ਨਾਮ ਤੈਨੂੰ ਦਰਗਾਹ ਲੈ ਜੂਗਾ। ਤੂੰ ਜਪੀ ਗੁਰਾਂ ਦਾ ਨਾਮ ਤੈਨੂੰ ਦਰਗਾਹ ਲੈ ਜੂਗਾ। ਦਸਾਂ ਗੁਰਾਂ ਦੀ ਬਾਣੀ ਤੈਨੂੰ ਨਿਤ ਸਮਝਾਉਂਦੀ ਐ, ਮਾਂ ਪਿਓ ਵਰਗਾ ਪਿਆਰ ਕਿੰਨੇ ਲਾਡ ਲਡਾਉਂਦੀ ਐ। ਕੂੜ ਪਾਪ ਦਾ ਕਰਜ਼ਾ ਤੇਰੇ ਸਿਰ ਤੋਂ ਲਹਿ ਜੂਗਾ, ਜਪ ਲੈ ਗੁਰਾਂ ਦਾ ਨਾਮ ਤੈਨੂੰ ਦਰਗਾਹ ਲੈ ਜੂਗਾ। ਤੂੰ ਜਪੀ ਗੁਰਾਂ ਦਾ ਨਾਮ ਤੈਨੂੰ ਦਰਗਾਹ ਲੈ ਜੂਗਾ।
ਥਾਂ ਥਾਂ ਤੇ ਤੂੰ ਜਾਵੇਂ, ਤੈਨੂੰ ਕਿਸੇ ਬਣਾਉਣਾ ਨਹੀਂ। ਗੁਰੂ ਗ੍ਰੰਥ ਜੀ ਵਰਗਾ ਤੈਨੂੰ ਗੁਰੂ ਥਿਆਉਣਾ ਨਹੀਂ। ਸੁਰਤੀ ਲਾ ਕੇ ਬੈਠੀਂ, ਤੇਰੇ ਹਿਰਦੇ ਬਹਿ ਜੂਗਾ। ਜਪ ਲੈ ਗੁਰਾਂ ਦਾ ਨਾਮ, ਤੈਨੂੰ ਦਰਗਾਹ ਲੈ ਜੂਗਾ। ਤੂੰ ਜਪੀ ਗੁਰਾਂ ਦਾ ਨਾਮ, ਤੈਨੂੰ ਦਰਗਾਹ ਲੈ ਜੂਗਾ। ਮੋਗੇ ਵਾਲਿਆ ਭੁੱਲ ਨਾ ਜਾਵੀਂ ਅੰਮ੍ਰਿਤ ਬਾਣੀ ਨੂੰ। ਆਪਣਾ ਆਪ ਸੁਧਾਰੀਂ, ਛੱਡ ਦੇ ਲੋਕ ਕਹਾਣੀ ਨੂੰ। ਬਲਜੀਤ ਯਾਰ ਨੂੰ ਛੱਡ ਦੇ, ਆਪੇ ਰਾਹੇ ਪੈ ਜੂਗਾ। ਜਪ ਲੈ ਗੁਰਾਂ ਦਾ ਨਾਮ, ਤੈਨੂੰ ਦਰਗਾਹ ਲੈ ਜੂਗਾ। ਤੂੰ ਜਪੀ ਗੁਰਾਂ ਦਾ ਨਾਮ, ਤੈਨੂੰ ਦਰਗਾਹ ਲੈ ਜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਪਿਆਰ ਦਾ ਸਦਕਾ ਗੁਰੂ ਪਾਤਸ਼ਾਹ ਜੀ ਦੀ ਅਥਾਹ ਕਿਰਪਾ ਦੁਆਰਾ ਦਾਸ ਨੂੰ ਸਹਿਯੋਗ ਦੇਣਾ। ਦਾਸ ਦਾ YouTube ਦੇ ਉੱਪਰ ਚੈਨਲ ਹੈ Bhai baljit singh ji moge wale, ਉਸ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਵਾਲਾ ਬਟਨ ਜ਼ਰੂਰ ਦਬਾਉਣਾ। ਆਪ ਜੀ ਦੇ ਸੇਵਾਦਾਰ ਭਾਈ ਬਲਜੀਤ ਸਿੰਘ ਜੀ ਵੈਰਾਗੀ ਮੋਗੇ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।